ਅਸੀਂ ਜੋ ਕਰਨਾਟਕਾ ਵਿੱਚ ਲੇਡੀਜ਼ ਨਾਲ ਇੰਨਾ ਮੰਦਭਾਗਾ ਗੱਲ ਹੈ ਕਿ ਜਿਹੜਾ ਉਹਨਾਂ ਨੇ ਬਲਾਤਕਾਰ ਕੀਤਾ ਪ੍ਰਜਵਲ ਰਵੰਨਾ ਨੂੰ, ਅਸੀਂ ਮੋਦੀ ਜੀ ਨੂੰ ਜਗਾਉਣਾ ਚਾਹੁੰਦੇ ਹਾਂ ਵੀ ਤੁਸੀਂ ਜਾਗੋ ਤੇ ਇਹੋ ਜਿਹੇ ਜੋ ਤੁਸੀਂ ਉਹਨਾਂ ਦੀ ਸਪੋਰਟ ਕਰ ਰਹੇ ਹੋ ਇਹੋ ਜਿਹੇ ਬੰਦਿਆਂ ਦੀ, ਤੇ ਉਹਨਾਂ ਦੀ ਸਪੋਰਟ ਕਰਨੀ ਬੰਦ ਕਰੋ ਤੇ ਉਹਨਾਂ ਨੂੰ ਫੜ ਕੇ ਆਪਣੇ ਜੇਲ੍ਹ 'ਚ ਸਿੱਟੋ। ਇਹਦੇ ਲਈ ਉਹਨੂੰ ਜਗਾਉਣ ਲਈ ਅਸੀਂ ਆਪਦਾ ਉਹਨਾਂ ਨੂੰ ਅੱਜ ਕੈਂਡਲ ਮਾਰਚ ਕਰ ਰਹੇ ਹਾਂ ਵੀ ਤੁਸੀਂ ਸੁੱਤੇ ਹੋਏ ਹੋ ਜੋ ਵੀ ਉਹ ਜਾਗ ਪੈਣ।
ਕਿਹੜੀ ਪਾਰਟੀ ਨਾਲ ਤੁਸੀਂ ਬਿਲੋਂਗ ਕਰਦੇ ਹੋ?
ਅਸੀਂ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦੇ ਹਾਂ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਕੌਰ ਹੈ ਜੀ, ਪੰਜਾਬ ਦੀ ਜਨਰਲ ਸੈਕਟਰੀ। ਤੇ ਅਸੀਂ ਮੋਦੀ ਜੀ ਨੂੰ ਇਹੀ ਦੱਸਣਾ ਚਾਹੁੰਦੇ ਹਾਂ, ਜਿਹਨੇ ਹਜ਼ਾਰ ਮਹਿਲਾਵਾਂ ਦਾ ਬਲਾਤਕਾਰ ਕੀਤਾ, ਉਸ ਨੂੰ ਫੇਰ ਆਪਦੇ ਨਾਲ ਰਲਾਉਂਦੇ ਨੇ। ਇਹਨਾਂ ਤੋਂ ਦੂਰ, ਇਹਨਾਂ ਨੂੰ ਦੂਰ ਰੱਖਣ ਤੇ ਬਸ ਸਾਡਾ ਇਹੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਵੀ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਲੇਡੀਜ਼ ਨਾਲ ਬਦਸਲੂਕੀ ਨਾ ਹੋਵੇ। ਅਸੀਂ ਮੋਦੀ ਜੀ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਇੱਦਾਂ ਦੇ ਬੰਦਿਆਂ ਨੂੰ ਦੂਰ ਹੀ ਰੱਖਣ ਔਰ ਦੇਸ਼ ਦੀ ਸੁੱਖ ਸ਼ਾਂਤੀ ਬਣਾਈ ਰੱਖਣ।
ਹਾਂਜੀ, ਕੀ ਨਾਮ ਹੈ ਜੀ?
ਅਸੀਂ ਮੋਦੀ ਜੀ ਨੂੰ ਪੁੱਛਦੇ ਹਾਂ ਕਿ ਇੰਨੇ ਰੇਪ ਕੇਸਿਸ ਹੋ ਗਏ, ਕਿਸੇ ਦਾ ਵੀ ਉਹਨਾਂ ਉਹ ਉਹਨਾਂ ਨੂੰ ਬਚਾਉਣ ਲਈ ਕੀ ਕੁਛ, ਉਹਦੇ ਲਈ ਅਸੀਂ ਅੱਜ ਇਹ ਕੀਤਾ ਵਾ ਕੈਂਡਲ ਮਾਰਚ, ਕਿ ਹਾਂਜੀ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕੀ ਹੋ ਰਿਹਾ ਇੱਥੇ, ਮਗਰ ਉਹਨਾਂ ਦਾ ਸਾਥ ਦੇ ਰਹੇ ਨੇ।
ਹਾਂਜੀ।
ਮੈਂ sahnewal ਤੋਂ ਬੋਲਦੀ ਹਾਂ, ਮੈਡਮ ਵਰਿੰਦਰ ਕੌਰ, ਬਹੁਤ ਪੁਰਾਣੀ ਵਰਕਰ ਇਹਨਾਂ ਦੀ। ਤੇ ਹਜ਼ਾਰਾਂ ਹੀ ਲੜਕੇ ਲੜਕੀਆਂ ਦੇ ਜੋ ਰੇਪ ਕੇਸ ਹੋ ਰਹੇ ਨੇ, ਉਹ ਘਟੀਆ ਲੋਕਾਂ ਨੂੰ ਨਾਲ ਬਿਠਾ ਕੇ ਫੋਟੋਆਂ ਖਿੱਚਦੇ ਨੇ। ਤੇ ਫੈਸਲਾ ਤਾਂ ਕੀ ਕਰਨਾ ਸੀ, ਪਰ ਇਹਨਾਂ ਦੇ ਦਿਨੋਂ ਬ ਦਿਨ ਇਹ ਰੇਪ ਕੇਸ ਵੱਧਦੇ ਜਾਂਦੇ ਨੇ। ਇਹ ਮੋਦੀ ਸਰਕਾਰ ਇਸ ਤੋਂ ਅਸਮਰਥ ਹੈ, ਜੇ ਨਹੀਂ ਕਰ ਸਕਦੀ ਤਾਂ ਇਹਨਾਂ ਨੂੰ ਛੱਡ ਜਾਣਾ ਚਾਹੀਦਾ ਸਭ ਤੱਕ।
ਹਾਂਜੀ ਮੈਡਮ।
ਮੈਂ ਸੁਨੀਤਾ ਤੇਜ਼ਾਨੀਆ, ਸਟੇਟ ਸੈਕਟਰੀ ਮਹਿਲਾ ਕਾਂਗਰਸ ਤੋਂ। ਅੱਜ ਸਾਡੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ ਸਾਡੇ ਅ, ਮਹਿਲਾ ਕਾਂਗਰਸ ਦੇ ਅ, ਅ, ਸਾਡੇ ਔਰ ਪੰਜਾਬ ਅਧਿਅਕਸ਼ ਨੇ, ਸਾਡੇ ਸਾਰਿਆਂ ਦੀ ਇਹ ਅ, ਨੀਤੀਆਂ ਨੇ ਕਿ ਅਸੀਂ ਜਿਹੜਾ ਵੀ ਜੋ ਕੋਈ ਕੈਂਡੀਡੇਟ ਆਏ ਐਮਪੀ ਦਾ, ਉਹ ਬੇਦਾਗ ਹੋਵੇ ਔਰ ਸੱਚਾ ਹੋਵੇ ਔਰ ਦੇਸ਼ ਦੀ ਰੱਖਿਆ ਕਰਨ ਵਾਲਾ ਹੋਵੇ। ਤੇ ਸਾਡੇ ਜਿਹੜੇ ਰਾਹੁਲ ਗਾਂਧੀ ਜੀ ਨੇ, ਉਹ ਨਾਰੀ ਨਿਆਂ ਦਾ ਪ੍ਰਚਾਰ ਕਰ ਰਹੇ ਨੇ, ਲੇਕਿਨ ਕਰਨਾਟਕ ਦੇ ਵਿੱਚ ਕੀ ਹੋਇਆ? ਕਰਨਾਟਕ ਵਿੱਚ ਜੋ ਇੱਕ ਅਧਰਮੀ ਮੋਦੀ ਜੀ ਨੇ ਬੀਜੇਪੀ ਦਾ ਇੱਕ ਕੈਂਡੀਡੇਟ ਸਿਲੈਕਟ ਕੀਤਾ ਹੈ, ਰੇਵੰਨਿਆ, ਰੇਵੰਨਿਆ ਨਾਮ ਪ੍ਰਜਵਲ ਰੇਵੰਨਿਆ, ਉਹਨੂੰ ਤੁਸੀਂ ਤੁਸੀਂ ਉਹਦਾ ਇੱਕ ਕਾਲਾ ਚਿੱਠਾ ਜਿਹੜਾ ਕਿ ਸਾਰੇ ਦੇ ਸਾਹਮਣੇ ਵੀ ਆ ਚੁੱਕਾ ਹੈ, ਬਕਾਇਦਾ ਪੈਨ ਡਰਾਈਵਸ ਆ ਚੁੱਕੀਆਂ ਨੇ, ਬਕਾਇਦਾ ਸਾਰੇ ਸਬੂਤ ਆ ਚੁੱਕੇ ਨੇ, ਤੇ ਤੁਸੀਂ ਉਹਨੂੰ ਕੈਂਡੀਡੇਟ ਬਣਾ ਕੇ ਸਾਡੇ ਭਾਰਤ ਵਿੱਚ ਉਤਾਰ ਰਹੇ ਹੋ। ਕਰਨਾਟਕ ਦੀ ਸਰਕਾਰ ਨੇ ਉਹਨਾਂ ਦੇ ਪਿਤਾ ਜੀ ਨੂੰ ਤਾਂ ਚਲੋ ਜੇਲ੍ਹ ਕਰਵਾ ਦਿੱਤੀ ਹੈ, ਲੇਕਿਨ ਪੁੱਤਰ ਨੂੰ ਭਜਾ ਦਿੱਤਾ ਗਿਆ ਹੈ। ਪ੍ਰਜਵਲ ਰਵੰਨਿਆ ਇੱਥੋਂ ਭੱਜ ਚੁੱਕਾ ਹੈ। ਅਸੀਂ ਅੱਜ ਇਹ ਮੰਗ ਕਰ ਰਹੇ ਹਾਂ, ਸਾਰੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹ ਰੋਸ ਪ੍ਰਦਰਸ਼ਨ ਸਿਰਫ ਸਾਡਾ ਇੱਥੇ ਪੰਜਾਬ ਵਿੱਚ ਨਹੀਂ ਹੋ ਰਿਹਾ ਹੈ, ਪ੍ਰੋਟੈਸਟ ਪੂਰੇ ਕੰਨਿਆ ਕੁਮਾਰੀ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਹੋ ਰਿਹਾ ਹੈ। ਪੂਰਾ ਭਾਰਤ ਇਸ ਚੀਜ਼ ਦਾ ਮਹਿਲਾਵਾਂ ਦੇ ਨਿਆਂ ਲਈ ਪ੍ਰੋਟੈਸਟ ਕਰ ਰਿਹਾ ਹੈ ਕਿ ਪ੍ਰਧਾਨ ਮੰਤਰੀ ਜੀ, ਬੇਟੀਆਂ ਨੂੰ ਨਿਆਂ ਦਿਓ, ਬੇਟੀਆਂ ਉੱਤੇ ਹੋਏ ਅੱਤਿਆਚਾਰਾਂ ਦਾ ਤੁਸੀਂ ਵੀ ਖੁਲਾਸਾ ਕਰੋ, ਆਪਣੀ ਚੁੱਪੀ ਤੋੜੋ, ਆਪਣੀ ਚੁੱਪੀ ਤੋੜੋ ਤਾਂ ਜੋ ਬੇਟੀਆਂ ਨੂੰ ਨਿਆਂ ਮਿਲ ਸਕੇ। ਔਰ ਉਹਨਾਂ ਨੂੰ ਤੁਸੀਂ ਜਿਹੜੇ ਬਾਹਰ ਭਜਾ ਦਿੱਤੇ, ਸ਼ਾਇਦ ਤੁਹਾਡਾ ਆਪਣਾ ਹੱਥ ਹੈ ਉਹਦੇ ਵਿੱਚ, ਉਹਨਾਂ ਨੂੰ ਬਾਹਰੋਂ ਲੈ ਕੇ ਆਓ, ਵਿਦੇਸ਼ ਵਿਦੇਸ਼ ਭਜਾਤਾ, ਦੇਸ਼ 'ਚ ਲੈ ਕੇ ਆਓ ਔਰ ਉਹਨਾਂ ਨੂੰ ਸਜ਼ਾ ਦਿਓ ਕੜੀ ਤੋਂ ਕੜੀ। ਤੋੜੋ ਮੋਦੀ ਜੀ, ਚੁੱਪੀ ਤੋੜੋ, ਨਾਰੀਆਂ ਨੂੰ ਨਿਆਂ ਦਿਓ, ਬੇਟੀਆਂ ਨੂੰ ਨਿਆਂ ਦਿਓ। ਮੋਦੀ ਜੀ ਚੁੱਪੀ ਤੋੜੋ, बेटियों को न्याय दो। मोदी जी चुप्पी तोड़ो, बेटियों को न्याय दो। प्रज्वल रेवन्ना को सजा दो, प्रज्वल रेवन्ना को सजा दो। मोदी जी चुप्पी तोड़ो, मोदी जी चुप्पी तोड़ो, बेटियों को न्याय दो, बेटियों को न्याय दो। प्रज्वल रेवन्ना को देश में लाओ और सजा दो। प्रज्वल रेवन्ना को देश में लाओ और सजा दो। मोदी जी चुप्पी तोड़ो, मोदी जी चुप्पी तोड़ो, न्याय दो, नारियों को न्याय दो,
नारी को न्याय दो।
मोदी जी चुप्पी तोड़ो, मोदी जी चुप्पी तोड़ो, नारी को न्याय दो, बेटियों को न्याय दो। प्रज्वल रेवन्ना को भारत में लाओ और सजा दो।